Khalsa ਜੀ, ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਟਾਵਰ ਤੇ ਚੜ੍ਹੇ ਹੋਏ। ਉਹ ਕਿਹੜੀ ਚੀਜ਼ ਸੀ ਜਿਸ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਬੇਅਦਬੀਆਂ ਦੇ ਕਾਨੂੰਨ ਬਣਾਉਣ ਨੂੰ ਲੈ ਕੇ ਟਾਵਰ ਤੇ ਚੜ੍ਹੇ ਜੀ?
ਦੇਖੋ ਗੁਰੂ ਪਿਆਰਿਓ, ਆਪਾਂ ਸਾਰਿਆਂ ਨੂੰ ਹੀ ਪਤਾ ਹੈ ਪਿਛਲੇ 10 ਸਾਲ ਤੋਂ ਲਗਾਤਾਰ ਬੇਅਦਬੀਆਂ ਹੁੰਦੀਆਂ ਆ ਰਹੀਆਂ। ਸ਼੍ਰੋਮਣੀ Akali Dal ਉਹਦੇ ਰਾਜ ਦੇ ਵਿੱਚ 2015 ਦੇ ਵਿੱਚ ਪਹਿਲੀ ਬੇਅਦਬੀ ਹੋਈ ਤਾਂ ਉਹ ਤੇ ਰਾਜਨੀਤੀ ਖੇਡੀ Congress ਨੇ।
ਜੀ।
ਰਾਜਨੀਤੀ ਖੇਡ ਕੇ ਆਪਾਂ ਨੂੰ ਵਾਅਦੇ ਕੀਤੇ ਸੀ ਵੀ ਅਸੀਂ ਸਖਤ ਕਾਨੂੰਨ ਬਣਾਵਾਂਗੇ ਜਿਹਦੇ ਨਾਲ ਬੇਅਦਬੀਆਂ ਨੂੰ ਠੱਲ ਪਾਈ ਜਾਊਗੀ।
ਜੀ
ਫਿਰ ਆਮ ਆਦਮੀ ਸਰਕਾਰ ਨੇ ਸਭ ਤੋਂ ਵੱਡਾ ਮੁੱਦਾ ਬਣਾ ਕੇ ਬੇਅਦਬੀ ਵਾਲਾ
ਜੀ
Akali Dal ਨੂੰ ਵੀ ਭੰਡਿਆ, Congress ਨੂੰ ਵੀ ਭੰਡਿਆ, ਤਾਂ ਆਪ ਸਰਕਾਰ ਬਣਾਈ। ਤਾਂ ਬਾਈ ਜੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਕੇ ਅਰਦਾਸ ਬੇਨਤੀ ਕੀਤੀ ਵੀ ਪਿਤਾ ਜੀ ਮੈਨੂੰ ਰਸਤਾ ਦਿਖਾਓ, ਤਾਂ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੇ ਮੈਨੂੰ ਇਹ ਬਾਈ ਜੀ ਇੱਥੇ ਬਿਠਾਤਾ।
ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਦੋਂ ਵੀ ਕਾਨੂੰਨ ਬਣੇ ਨੇ, ਰਾਸ਼ਟਰਪਤੀ ਕੋਲ ਗਏ ਪਰ ਪਾਸ ਨਹੀਂ ਹੋਏ, ਕਹਿੰਦੇ ਸਾਰੇ ਧਰਮਾਂ ਨੂੰ ਵਿੱਚ ਲਿਆ ਜਾਵੇ ਜੀ।
ਦੇਖੋ ਬਾਈ ਜੀ, ਸਭ ਤੋਂ ਪਹਿਲਾਂ ਬਾਦਲ ਸਰਕਾਰ ਨੇ ਇਕੱਲੇ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣਾ ਕੇ ਦਿੱਲੀ ਨੂੰ ਭੇਜਿਆ।
ਜੀ।
ਆਪਾਂ ਸਾਰਿਆਂ ਨੂੰ ਪਤਾ ਉਹਨਾਂ ਨੇ ਵਾਪਸ ਕਰਤਾ ਵੀ ਇਹ ਸੈਕੂਲਰ ਦੇਸ਼ ਹੈ, ਇੱਥੇ ਸਾਰੇ ਧਰਮਾਂ ਦਾ ਸਤਿਕਾਰ ਬਰੋਬਰ ਦਾ। ਜਿਹੜੀਆਂ ਬੇਅਦਬੀਆਂ ਹੋ ਰਹੀਆਂ ਸਭ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਹੋ ਰਹੀ ਹੈ। ਤਾਂ ਹੁਣ ਇਹ ਅਸੀਂ ਜੋ ਵੀ ਮੰਗ ਰੱਖੀ ਹੈ, ਹਰ ਇੱਕ ਸਟੇਟ ਦੀ ਜੋ ਸਰਕਾਰ ਹੈ, ਸੂਬਾ ਸਰਕਾਰ ਹੈ, ਉਹ ਆਪਣੇ ਸੂਬੇ ਦੇ ਵਿੱਚ ਇੱਕ ਕਾਨੂੰਨ ਬਣਾ ਸਕਦੀ ਹੈ। ਜੋ ਮੁੱਖ ਬੁਲਾਰਾ ਹੈ ਉਹਨੇ ਬਿਆਨ ਜਾਰੀ ਕੀਤਾ ਹੈ, ਇੱਕ ਸਟੇਟਮੈਂਟ ਜਾਰੀ ਕੀਤੀ ਹੈ ਵੀ ਅਸੀਂ ਬਹੁਤ ਜਲਦੀ ਕਾਨੂੰਨ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਉਹਨਾਂ ਨੇ ਸਜ਼ਾ ਦਾ ਵੀ ਉਹੀ ਦੱਸਿਆ ਵੀ ਮਰਨ ਤੱਕ ਬੰਦਾ ਜੇਲ੍ਹ 'ਚ ਰਹੂਗਾ। ਤਾਂ ਇਹ ਕਾਨੂੰਨ ਜਦੋਂ ਬਣ ਜੂਗਾ ਗੁਰੂ ਪਿਆਰਿਓ, 10 ਲੱਖ ਦਾ ਜੁਰਮਾਨਾ ਇਹ ਦੱਸ ਰਹੇ ਨੇ ਤੇ ਮਰਨ ਤੱਕ ਜੇਲ੍ਹ, ਤਾਂ ਕਿਵੇਂ ਬੇਅਦਬੀ ਹੋ ਜੂਗੀ?
ਜੀ
ਆਪਣਾ ਮੈਦਾਨ ਕਦੇ ਵੀ ਨਹੀਂ ਛੱਡੂੰਗਾ ਜਦੋਂ ਤੱਕ ਇਹ ਕਾਨੂੰਨ ਲਾਗੂ ਨਹੀਂ ਹੁੰਦਾ।
ਜੀ।
ਵਿਧਾਨ ਸਭਾ ਦੇ ਵਿੱਚੋਂ ਅੱਜ ਨਿਕਲੇ, ਕੱਲ੍ਹ ਨੂੰ ਨਿਕਲੇ, ਪਰ ਸਾਡੀ ਲੜਾਈ ਕਿੱਥੇ ਹੈ? ਇਹਨੂੰ ਲਾਗੂ ਕਰਾਉਣ ਦੀ। ਜੇ ਬੇਅਦਬੀਆਂ ਰੁਕੀਆਂ ਤਾਂ ਬਾਈ ਜੀ ਇਹਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਖਤਮ ਹੋ ਜਾਏਗਾ।
ਸੋ ਖਾਲਸਾ ਜੀ, ਸਭ ਤੋਂ ਵੱਧ ਗੁਨੇਗਾਰ ਤੁਸੀਂ ਕਿਹੜੀ ਪਾਰਟੀ ਨੂੰ ਮੰਨਦੇ ਨੇ ਵੀ ਜਿਹਦੇ ਵਿੱਚ ਸਭ ਤੋਂ ਵੱਧ ਬੇਅਦਬੀਆਂ ਹੋਈਆਂ ਨੇ ਤੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਰੋਕਣ ਦੇ ਲਈ ਜੀ?
ਕਹਿੰਦੇ ਨੇ Akali Dal
ਜੀ
ਸਭ ਤੋਂ ਵੱਡਾ ਲੰਮਾ ਰਾਜ ਉਹਨਾਂ ਨੇ ਕੀਤਾ। ਇਹ ਕਾਨੂੰਨ ਉਹ ਬਣਾ ਸਕਦੇ ਸੀ। ਦੋਸ਼ੀ ਉਹ ਸਭ ਤੋਂ ਵੱਡੇ ਨੇ, ਉਦੋਂ ਵੀ ਵੱਡੇ ਦੋਸ਼ੀ ਫਿਰ ਕਾਂਗਰਸੀ ਵੀ ਨੇ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਵੀ ਬੇਅਦਬੀਆਂ ਲਗਾਤਾਰ ਜਾਰੀ ਰਹੀਆਂ, ਉਹਨਾਂ ਨੇ ਵੀ ਨਹੀਂ ਬਣਾਇਆ।
ਜੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ। ਗੱਲ ਕਰਾਂਗੇ ਅੱਜ ਬੇਅਦਬੀ ਨੂੰ ਲੈ ਕੇ। Gurjeet Singh Khalsa ਜੀ ਸਮਾਣਾ ਦੇ ਇੱਕ ਟਾਵਰ ਦੇ ਉੱਤੇ 400 ਤੋਂ ਵੱਧ ਸਮਾਂ ਉਹਨਾਂ ਨੂੰ ਹੋ ਗਿਆ ਟਾਵਰ ਤੇ ਚੜ੍ਹੇ ਹੋਏ ਤੇ ਬੇਅਦਬੀ ਦੇ ਖਿਲਾਫ ਕਾਫੀ ਉਹ ਸੰਘਰਸ਼ ਕਰ ਰਹੇ ਨੇ ਤੇ ਅੱਜ ਸਾਡੇ ਨਾਲ ਜੁੜੇ ਹੋਏ ਨੇ। ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਖਾਲਸਾ, ਸਵਾਗਤ ਤੁਹਾਡਾ ਚੈਨਲ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਖਾਲਸਾ ਜੀ, ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਟਾਵਰ ਤੇ ਚੜ੍ਹੇ ਹੋਏ। ਉਹ ਕਿਹੜੀ ਚੀਜ਼ ਸੀ ਜਿਸ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਬੇਅਦਬੀਆਂ ਦੇ ਕਾਨੂੰਨ ਬਣਾਉਣ ਨੂੰ ਲੈ ਕੇ ਟਾਵਰ ਤੇ ਚੜ੍ਹੇ ਜੀ?
ਦੇਖੋ ਗੁਰੂ ਪਿਆਰਿਓ, ਆਪਾਂ ਸਾਰਿਆਂ ਨੂੰ ਹੀ ਪਤਾ ਹੈ ਪਿਛਲੇ 10 ਸਾਲ ਤੋਂ ਲਗਾਤਾਰ ਬੇਅਦਬੀਆਂ ਹੁੰਦੀਆਂ ਆ ਰਹੀਆਂ।
ਜੀ।
ਸ਼੍ਰੋਮਣੀ Akali Dal ਉਹਦੇ ਰਾਜ ਦੇ ਵਿੱਚ 2015 ਦੇ ਵਿੱਚ ਪਹਿਲੀ ਬੇਅਦਬੀ ਹੋਈ, ਤਾਂ ਉਹ ਤੇ ਰਾਜਨੀਤੀ ਖੇਡੀ Congress ਨੇ।
ਜੀ।
ਰਾਜਨੀਤੀ ਖੇਡ ਕੇ ਆਪਾਂ ਨੂੰ ਵਾਅਦੇ ਕੀਤੇ ਸੀ ਵੀ ਅਸੀਂ ਸਖਤ ਕਾਨੂੰਨ ਬਣਾਵਾਂਗੇ ਜਿਹਦੇ ਨਾਲ ਬੇਅਦਬੀਆਂ ਨੂੰ ਠੱਲ ਪਾਈ ਜਾਊਗੀ, ਲੇਕਿਨ ਉਹਨਾਂ ਦੇ ਵਾਅਦੇ ਵੀ ਪੂਰੇ ਨਹੀਂ ਹੋਏ।
ਜੀ
ਉਸ ਤੋਂ ਬਾਅਦ ਫਿਰ ਆਮ ਆਦਮੀ ਸਰਕਾਰ ਨੇ ਸਭ ਤੋਂ ਵੱਡਾ ਮੁੱਦਾ ਬਣਾ ਕੇ ਬੇਅਦਬੀ ਵਾਲਾ
ਜੀ
Akali Dal ਨੂੰ ਵੀ ਭੰਡਿਆ, Congress ਨੂੰ ਵੀ ਭੰਡਿਆ, ਤਾਂ ਆਪ ਸਰਕਾਰ ਬਣਾਈ। ਤਾਂ ਜੋ ਆਪਣੇ ਨਾਲ ਇਹ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਕੇਜਰੀਵਾਲ ਨੇ ਵੀ, Bhagwant Mann ਨੇ ਵੀ, ਅਸੀਂ ਸਖਤ ਕਾਨੂੰਨ ਲੈ ਕੇ ਆਵਾਂਗੇ,
ਜੀ,
ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ। ਲੇਕਿਨ ਇਹਨਾਂ ਦੇ 3 ਸਾਲ ਗੁਜ਼ਰਨ ਤੋਂ ਬਾਅਦ ਜਦੋਂ ਇਹਨਾਂ ਨੇ ਨਾ ਕੁਝ ਕੀਤਾ ਤਾਂ ਜਲੰਧਰ ਸਾਈਡ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਪਾਪੀ ਨੇ ਗੁਰੂ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਪਿਸ਼ਾਬ ਤੱਕ ਕਰਤਾ।
ਜੀ।
ਤਾਂ ਉੱਥੋਂ ਮੇਰਾ ਹਿਰਦਾ ਬਲੂੰਦਰਿਆ ਗਿਆ ਵੀ ਹੁਣ ਕੁਝ ਕਰਨਾ ਪਏਗਾ, ਤਾਂ ਇਹ ਆਏ ਬੇਅਦਬੀਆਂ ਨੂੰ ਠੱਲ ਨਹੀਂ ਪੈਣੀ।
ਜੀ।
ਤਾਂ ਬਾਈ ਜੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਕੇ ਅਰਦਾਸ ਬੇਨਤੀ ਕੀਤੀ ਵੀ ਪਿਤਾ ਜੀ ਮੈਨੂੰ ਰਸਤਾ ਦਿਖਾਓ, ਤਾਂ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੇ ਮੈਨੂੰ ਇਹ ਬਾਈ ਜੀ ਇੱਥੇ ਬਿਠਾਤਾ। 12 ਅਕਤੂਬਰ 2024 ਦਾ ਇੱਥੇ ਬੈਠੇ ਆ, ਬਸ ਗੁਰੂ ਆਸਰੇ ਬੈਠੇ ਆ, ਜਿਹਨੇ ਬਿਠਾਇਆ ਉਹਨੂੰ ਆਪਣਾ ਆਪ ਸਮਰਪਿਤ ਕਰਕੇ ਬੈਠੇ ਆ ਬਸ।
ਜੀ। ਸੋ ਖਾਲਸਾ ਜੀ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਦੋਂ ਵੀ ਕਾਨੂੰਨ ਬਣੇ ਨੇ, ਰਾਸ਼ਟਰਪਤੀ ਕੋਲ ਗਏ ਪਰ ਪਾਸ ਨਹੀਂ ਹੋਏ। ਕਹਿੰਦੇ ਸਾਰੇ ਧਰਮਾਂ ਨੂੰ ਵਿੱਚ ਲਿਆ ਜਾਵੇ ਜੀ।
ਦੇਖੋ ਬਾਈ ਜੀ, ਸਭ ਤੋਂ ਪਹਿਲਾਂ ਬਾਦਲ ਸਰਕਾਰ ਨੇ ਕੱਲੇ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣਾ ਕੇ ਦਿੱਲੀ ਨੂੰ ਭੇਜਿਆ।
ਜੀ।
ਆਪਾਂ ਸਾਰਿਆਂ ਨੂੰ ਪਤਾ ਉਹਨਾਂ ਨੇ ਵਾਪਸ ਕਰਤਾ ਵੀ ਇਹ ਸੈਕੂਲਰ ਦੇਸ਼ ਹੈ, ਇੱਥੇ ਸਾਰੇ ਧਰਮਾਂ ਦਾ ਸਤਿਕਾਰ ਬਰੋਬਰ ਦਾ, ਤੁਸੀਂ ਸਾਰੇ ਧਾਰਮਿਕ ਗ੍ਰੰਥ ਲਓ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਨੇ 2018 ਦੇ ਵਿੱਚ ਸਾਰੇ ਧਾਰਮਿਕ ਗ੍ਰੰਥਾਂ ਦਾ ਕਾਨੂੰਨ ਬਣਾ ਕੇ ਦਿੱਲੀ ਨੂੰ ਭੇਜਿਆ। ਉਹ ਅੱਜ ਤੱਕ ਬਾਈ ਜੀ ਰਾਸ਼ਟਰਪਤੀ ਦੇ ਟੇਬਲ ਤੇ ਪਿਆ
ਜੀ।
ਉਹ ਅੱਗੋਂ ਕਹਿ ਰਹੇ ਨੇ, ਗ੍ਰਹਿ ਮੰਤਰੀ ਇਹ ਗੱਲ ਕਹਿ ਰਿਹਾ, ਅਮਿਤ ਸ਼ਾਹ ਕਹਿੰਦਾ ਸਜ਼ਾ ਉਮਰ ਕੈਦ ਜ਼ਿਆਦਾ। ਉਹ ਕਾਨੂੰਨ ਬਾਈ ਜੀ ਉਵੇਂ ਦਾ ਉਵੇਂ ਧੂੜ ਖਾ ਰਿਹਾ ਰਾਸ਼ਟਰਪਤੀ ਦੇ ਟੇਬਲ ਤੇ ਪਿਆ
ਜੀ।
ਜਿਹੜਾ ਆਪਾਂ ਹੁਣ ਮੰਗ ਕੀਤੀ ਹੈ, ਉਹ ਸਟੇਟ ਐਕਟ ਦੀ ਗੱਲ ਕੀਤੀ ਹੈ। ਇਹ ਪੰਜਾਬ ਦੇ ਵਿੱਚ ਇਕੱਲਾ ਕਾਨੂੰਨ ਬਣੇਗਾ
ਜੀ,
ਕਿਉਂਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਸਭ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਹੋ ਰਹੀਆਂ। ਤਾਂ ਹੁਣ ਇਹ ਅਸੀਂ ਜੋ ਵੀ ਮੰਗ ਰੱਖੀ ਹੈ, ਹਰ ਇੱਕ ਸਟੇਟ ਦੀ ਜੋ ਸਰਕਾਰ ਹੈ, ਸੂਬਾ ਸਰਕਾਰ ਹੈ, ਉਹ ਆਪਣੇ ਸੂਬੇ ਦੇ ਵਿੱਚ ਇੱਕ ਕਾਨੂੰਨ ਬਣਾ ਸਕਦੀ ਹੈ
ਜੀ।
ਤਾਂ ਹੁਣ ਇਹ ਉਹ ਕਾਨੂੰਨ ਬਣਨ ਜਾ ਰਿਹਾ ਸੂਬੇ ਦਾ
ਜੀ। ਸੋ
ਇਹਦੇ ਵਿੱਚ ਮੇਰੀ ਮੰਗ ਸੀ, ਜਿਹੜਾ ਪਾਪੀ ਬੇਅਦਬੀ ਕਰਦਾ ਉਹ ਮਰਨ ਤੱਕ ਜੇਲ੍ਹ 'ਚ ਰਹੇ, ਕੋਈ ਜ਼ਮਾਨਤ ਨਹੀਂ, ਕੋਈ ਛੁੱਟੀ ਨਹੀਂ
ਜੀ, ਜੀ।
ਜੋ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦਾ ਜੋ ਮੁੱਖ ਬੁਲਾਰਾ ਉਹਨੇ ਬਿਆਨ ਜਾਰੀ ਕੀਤਾ ਹੈ, ਇੱਕ ਸਟੇਟਮੈਂਟ ਜਾਰੀ ਕੀਤੀ ਹੈ ਵੀ ਅਸੀਂ ਬਹੁਤ ਜਲਦੀ ਕਾਨੂੰਨ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਉਹਨਾਂ ਨੇ ਸਜ਼ਾ ਦਾ ਵੀ ਉਹੀ ਦੱਸਿਆ ਵੀ ਮਰਨ ਤੱਕ ਬੰਦਾ ਜੇਲ੍ਹ 'ਚ ਰਹੂਗਾ। ਤਾਂ ਇਹ ਕਾਨੂੰਨ ਜਦੋਂ ਬਣ ਜੂਗਾ ਗੁਰੂ ਪਿਆਰਿਓ, 10 ਲੱਖ ਦਾ ਜੁਰਮਾਨਾ ਇਹ ਦੱਸ ਰਹੇ ਨੇ ਤੇ ਮਰਨ ਤੱਕ ਜੇਲ੍ਹ, ਤਾਂ ਕਿਵੇਂ ਬੇਅਦਬੀ ਹੋ ਜੂਗੀ ਤੁਸੀਂ ਆਪੇ ਸੋਚੋ ਗੁਰੂ ਪਿਆਰਿਓ।
ਜੀ,
ਸਖਤ ਸਜ਼ਾ ਦਾ ਕਾਨੂੰਨ ਅੱਜ ਬਹੁਤ ਜ਼ਰੂਰੀ ਹੈ। ਅੱਜ ਹਰ ਇੱਕ ਪਾਪੀ ਮੂੰਹ ਚੱਕ ਕੇ ਬੇਅਦਬੀ ਕਰਦਾ ਹੁੰਦਾ ਚੰਦ ਪੈਸਿਆਂ ਦੀ ਖਾਤਰ
ਜੀ। ਸੋ ਖਾਲਸਾ ਜੀ, ਪੰਜਾਬ ਸਰਕਾਰ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਸੀ ਵੀ 6 ਮਹੀਨੇ ਦਾ ਸਮਾਂ ਲੈ ਲਓ, ਫਿਰ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਜਾਵੇਗਾ, ਫਿਰ ਰਾਸ਼ਟਰਪਤੀ ਨੂੰ ਭੇਜਿਆ ਜਾਵੇਗਾ। ਜੇਕਰ ਵਿਧਾਨ ਸਭਾ ਦੇ ਵਿੱਚ ਪਾਸ ਹੁੰਦਾ, ਕੀ ਤੁਹਾਡਾ ਸੰਘਰਸ਼ ਖਤਮ ਹੋਵੇਗਾ ਜਾਂ ਤੁਸੀਂ ਰਾਸ਼ਟਰਪਤੀ ਕੋਲ ਜਦੋਂ ਬਿੱਲ ਪਾਸ ਹੋਏਗਾ ਫਿਰ ਤੁਸੀਂ ਸੰਘਰਸ਼ ਖਤਮ ਕਰੋਗੇ ਜੀ?
ਦੇਖੋ ਬਾਈ ਜੀ, ਮੈਂ ਆਪਣਾ ਮੈਦਾਨ ਕਦੇ ਵੀ ਨਹੀਂ ਛੱਡੂੰਗਾ ਜਦੋਂ ਤੱਕ ਇਹ ਕਾਨੂੰਨ ਲਾਗੂ ਨਹੀਂ ਹੁੰਦਾ
ਜੀ।
ਵਿਧਾਨ ਸਭਾ ਦੇ ਵਿੱਚੋਂ ਅੱਜ ਨਿਕਲੇ, ਕੱਲ੍ਹ ਨੂੰ ਨਿਕਲੇ, ਪਰ ਸਾਡੀ ਲੜਾਈ ਕਿੱਥੇ ਹੈ? ਇਹਨੂੰ ਲਾਗੂ ਕਰਾਉਣ ਦੀ। ਇਹ ਰਾਸ਼ਟਰਪਤੀ ਕੋਲ ਨਹੀਂ ਜਾਏਗਾ
ਜੀ।
ਇਹ ਸਾਡਾ ਜਿਹੜਾ
ਰਾਜਪਾਲ
ਰਾਜਪਾਲ ਦੇ ਸਾਈਨਾਂ ਦੇ ਨਾਲ ਇਹ ਲਾਗੂ ਹੁੰਦਾ ਸਟੇਟ ਐਕਟ।
ਜੀ
ਸਾਨੂੰ ਜ਼ਰੂਰਤ ਨਹੀਂ ਹੈ ਰਾਸ਼ਟਰਪਤੀ ਕੋਲ ਕਾਨੂੰਨ ਲਿਜਾਣ ਦੀ, ਠੀਕ ਹੈ ਨਾ ਜੀ?
ਜੀ।
ਮਰਦੇ ਦਮ ਤੱਕ ਜਿੰਨੇ ਸਵਾਸ ਨੇ ਸਰੀਰ ਦੇ ਵਿੱਚ, ਮੈਂ ਓਨਾ ਚਿਰ ਲੜਦਾ ਰਹਾਂਗਾ ਜਿੰਨਾ ਚਿਰ ਇਹ ਕਾਨੂੰਨ ਲਾਗੂ ਨਹੀਂ ਹੁੰਦਾ
ਜੀ।
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਗੁਰੂ ਪਿਆਰਿਓ, ਆਓ ਸਾਰੇ ਰਲ ਮਿਲ ਕੇ ਸਾਰੇ ਧਰਮਾਂ ਦਾ ਸਤਿਕਾਰ ਵਧਾਈਏ। ਸਿੱਖ ਸੰਗਤ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਹਉਮੈ ਨੂੰ ਤਿਆਗ ਕੇ ਇਸ ਸੰਘਰਸ਼ ਦਾ ਹਿੱਸਾ ਬਣੋ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਰਾਜਨੀਤੀ ਦੀ ਭੇਟ ਚੜ੍ਹ ਚੁੱਕੇ ਹੈ।
ਜੀ।
ਕੋਈ ਵੀ ਰਾਜਨੀਤੀ ਪਾਰਟੀ ਇਸ ਬਿੱਲ ਨੂੰ ਬਣਵਾਉਣਾ ਨਹੀਂ ਚਾਹੁੰਦੀ। ਜੇ ਬੇਅਦਬੀਆਂ ਰੁਕੀਆਂ ਤਾਂ ਬਾਈ ਜੀ ਇਹਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਖਤਮ ਹੋ ਜਾਏਗਾ।
ਸੋ ਜੀ, ਸੋ ਖਾਲਸਾ ਜੀ, ਸਭ ਤੋਂ ਵੱਧ ਗੁਨੇਗਾਰ ਤੁਸੀਂ ਕਿਹੜੀ ਪਾਰਟੀ ਨੂੰ ਮੰਨਦੇ ਨੇ ਵੀ ਜਿਹਦੇ ਵਿੱਚ ਸਭ ਤੋਂ ਵੱਧ ਬੇਅਦਬੀਆਂ ਹੋਈਆਂ ਨੇ ਤੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਰੋਕਣ ਦੇ ਲਈ ਜੀ?
ਦੇਖੋ ਜੀ, ਸਭ ਤੋਂ ਵੱਡੀ ਗੁਨਾਹਗਾਰ ਮੈਂ ਆਪਣੀ ਜੋ ਵੱਡੇ ਧਾਰਮਿਕ ਆਪਣੇ ਆਪ ਨੂੰ ਕਹਿੰਦੇ ਨੇ Akali Dal,
ਜੀ,
ਸਭ ਤੋਂ ਵੱਡਾ ਲੰਮਾ ਰਾਜ ਉਹਨਾਂ ਨੇ ਕੀਤਾ। ਇਹ ਕਾਨੂੰਨ ਉਹ ਬਣਾ ਸਕਦੇ ਸੀ, ਪਰ ਉਹਨਾਂ ਨੇ ਨਹੀਂ ਬਣਾਇਆ। ਦੋਸ਼ੀ ਉਹ ਸਭ ਤੋਂ ਵੱਡੇ ਨੇ, ਉਦੋਂ ਵੀ ਵੱਡੇ ਦੋਸ਼ੀ ਫਿਰ ਕਾਂਗਰਸੀ ਵੀ ਨੇ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਵੀ ਬੇਅਦਬੀਆਂ ਲਗਾਤਾਰ ਜਾਰੀ ਰਹੀਆਂ, ਉਹਨਾਂ ਨੇ ਵੀ ਨਹੀਂ ਬਣਾਇਆ।
ਜੀ।
ਆਪਾਂ ਸਾਰਿਆਂ ਨੂੰ ਪਤਾ ਹੈ ਜਿਹੜੀ 15 ਜੁਲਾਈ ਨੂੰ ਬਹਿਸ ਹੋਈ ਹੈ ਵਿਧਾਨ ਸਭਾ ਦੇ ਵਿੱਚ,
ਜੀ ਜੀ,
ਉਹਦੇ ਵਿੱਚ ਜਿਹੜਾ ਹਾਕੀ ਕਪਤਾਨ ਪ੍ਰਗਟ ਸਿੰਘ MLA ਨੇ ਆਪਣੀ ਪਾਰਟੀ ਦੀਆਂ ਪਰਤਾਂ ਚੱਕੀਆਂ, ਉਹ ਤੋਂ ਸਿੱਧਾ ਸਿੱਧਾ ਸਾਬਤ ਹੁੰਦਾ ਹੈ ਵੀ Congress ਦੇ ਬਹੁਤੇ ਲੀਡਰ ਬੇਅਦਬੀ ਵਾਲਿਆਂ ਨੂੰ ਇਸ ਸਖਤ ਕਾਨੂੰਨ ਦੇ ਵਿੱਚ ਲੈ ਕੇ ਆਉਣਾ ਹੀ ਨਹੀਂ ਚਾਹੁੰਦੇ ਸੀ।
ਜੀ
ਪ੍ਰਗਟ ਸਿੰਘ ਦੇ ਮੂੰਹ ਦੀ ਗੱਲ ਹੈ ਇਹ।
ਜੀ।
ਤਾਂ ਬਾਈ ਜੀ ਉਹ ਵੀ ਗੁਨਾਹਗਾਰ ਬਹੁਤ ਵੱਡੇ ਨੇ। ਹੁਣ ਗੁਨਾਹਗਾਰ ਇਹ ਝਾੜੂ ਵਾਲੇ ਵੀ ਨੇ, ਆਮ ਆਦਮੀ ਪਾਰਟੀ ਵਾਲੇ ਵੀ ਨੇ, ਲਗਾਤਾਰ ਬੇਅਦਬੀਆਂ ਜਾਰੀ ਨੇ, ਪਰ ਇਹ ਰਾਜਨੀਤੀ ਕਰ ਰਹੇ ਨੇ ਇਸ ਕਾਨੂੰਨ ਬਣਾਉਣ ਤੇ ਵੀ।
ਜੀ। ਸੋ ਖਾਲਸਾ ਜੀ, ਸੋ ਖਾਲਸਾ ਜੀ, ਤੁਹਾਡਾ ਸੰਘਰਸ਼ ਖਤਮ ਵਾਸਤੇ ਕਰਨ ਵਾਸਤੇ ਤੁਹਾਨੂੰ ਲਾਲਚ ਦਿੱਤਾ ਗਿਆ ਜਾਂ ਤੁਹਾਨੂੰ ਸਮਝਾਇਆ ਗਿਆ ਕਿਸੇ ਤਰੀਕੇ ਨਾਲ ਜੀ?
ਸਾਰੇ ਦੋਸ਼ੀ ਨੇ। ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਸ਼ੁਰੂ ਤੋਂ ਹੀ ਛੋਟੇ ਲਾਲਚ ਆਏ। ਪਹਿਲਾ ਲਾਲਚ ਆਇਆ 10 ਕਰੋੜ ਦਾ।
ਜੀ।
ਜਦੋਂ ਮੈਂ ਨਾ ਮੰਨਿਆ, ਫਿਰ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਆਈ।
ਜੀ।
ਜਦੋਂ ਉੱਥੋਂ ਵੀ ਮੈਂ ਨਾ ਡੋਲਿਆ, ਫਿਰ ਮੈਨੂੰ 100 ਕਰੋੜ ਦਾ ਲਾਲਚ ਦਿੱਤਾ ਇਹਨਾਂ ਦੁਸ਼ਟਾਂ ਨੇ। ਜਦੋਂ ਮੈਂ 100 ਕਰੋੜ ਤੇ ਨਾ ਮੰਨਿਆ, ਫਿਰ ਮੈਨੂੰ 500 ਕਰੋੜ ਦਾ ਲਾਲਚ ਦਿੱਤਾ।
ਜੀ।
ਫਿਰ ਮੈਨੂੰ 700 ਕਰੋੜ ਦਾ ਲਾਲਚ ਦਿੱਤਾ। ਹੁਣ ਸਿੱਧੇ ਤੌਰ ਤੇ ਮੈਨੂੰ ਇਹਨਾਂ ਨੇ 1000 ਕਰੋੜ ਦਾ ਲਾਲਚ ਦਿੱਤਾ ਵੀ ਜਿਹੜੇ ਟੇਢੇ ਢੰਗ ਨਾਲ ਪੈਸੇ ਲੈਣਾ ਚਾਹੋ ਲੈ ਸਕਦੇ ਹੋ ਸਾਡੇ ਤੋਂ, ਪਰ ਤੁਸੀਂ ਇਸ ਟਾਵਰ ਤੋਂ ਥੱਲੇ ਆ ਜਾਓ।
ਜੀ ਜੀ।
ਸਰਕਾਰਾਂ ਸਾਰੇ ਯਤਨ ਅਪਣਾ ਰਹੀਆਂ ਨੇ ਕਿਵੇਂ ਨਾ ਕਿਵੇਂ ਗੁਰਜੀਤ ਸਿੰਘ ਨੂੰ ਤੋੜਿਆ ਜਾਵੇ, ਪਰ ਮੈਂ ਇਸ ਨਪੁੰਸਕ ਲੋਕਾਂ ਦੀ ਸਰਕਾਰ ਨੂੰ ਕਹਿਣਾ ਚਾਹਣਾ, ਗੁਰਜੀਤ ਸਿੰਘ ਨੂੰ ਨਾ ਤੁਸੀਂ ਤੋੜ ਸਕਦੇ ਹੋ, ਨਾ ਖਰੀਦ ਸਕਦੇ ਹੋ ਤੇ ਨਾ ਡਰਾ ਸਕਦੇ ਹੋ, ਕਿਉਂਕਿ ਅਸੀਂ ਬਾਜਾਂ ਵਾਲੇ ਦੇ ਬੱਚੇ ਹਾਂ। ਮਰਦੇ ਮਰ ਸਕਦੇ ਹਾਂ ਪਰ ਪਿੱਛੇ ਨਹੀਂ ਮੁੜਾਂਗੇ।
ਜੀ। ਸੋ ਖਾਲਸਾ ਜੀ, ਜਦੋਂ ਤੁਸੀਂ ਟਾਵਰ ਤੇ ਚੜ੍ਹੇ ਤਾਂ ਪਰਿਵਾਰ ਜਾਂ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕੀਤੀ ਸੀ ਵੀ ਮੈਂ ਟਾਵਰ ਨਾਲ ਸੰਘਰਸ਼ ਕਰਨ ਜਾ ਰਿਹਾ ਜੀ?
ਨਹੀਂ ਬਾਈ ਜੀ, ਇਹ ਗੱਲਾਂ ਗੁਪਤ ਹੁੰਦੀਆਂ। ਜੇ ਅਸੀਂ ਪਰਿਵਾਰ ਕੋਲ ਗੱਲ ਕਰਦੇ ਤਾਂ ਪਰਿਵਾਰ ਨੇ ਡੋਲ ਜਾਣਾ ਸੀ।
ਜੀ।
ਇਹ ਸੰਘਰਸ਼ ਗੁਰੂ ਸਾਹਿਬ ਨੇ ਆਪ ਸਟਾਰਟ ਕਰਾਇਆ ਤੇ ਮੈਨੂੰ ਗੁਰੂ ਸਾਹਿਬ ਨੇ ਗੁਪਤ ਤਰੀਕੇ ਨਾਲ ਇਸ ਟਾਵਰ ਤੇ ਚਾੜਿਆ।
ਜੀ। ਸੋ ਖਾਲਸਾ ਜੀ, ਟਾਵਰ ਤੇ ਚੜ੍ਹੇ ਹੋਏ ਹੋ, ਸੰਘਰਸ਼ ਕਰ ਰਹੇ ਹੋ। ਸੰਘਰਸ਼ ਦੇ ਹੋਰ ਵੀ ਕਈ ਰਸਤੇ ਸੀ, ਪ੍ਰਦਰਸ਼ਨ ਕਰਨ ਦੇ, ਸਿੱਖਾਂ ਨੂੰ ਇਕੱਠੇ ਕਰਦੇ, ਅਲੱਗ-ਅਲੱਗ ਥਾਵਾਂ ਤੇ ਜਾ ਕੇ ਦੋਸ਼ੀਆਂ ਖਿਲਾਫ ਨਾਅਰੇਬਾਜ਼ੀ ਕਰਦੇ, ਲੱਗਦਾ ਨਹੀਂ ਸਰਕਾਰ ਤੋਂ ਵੀ ਅਸਰ ਹੋ ਸਕਦਾ ਸੀ ਜੀ?
ਦੇਖੋ ਵੀਰ ਜੀ, ਬੜੇ ਯਤਨ ਅਪਣਾਏ ਆ ਸਾਡੇ ਗੁਰਸਿੱਖ ਪਿਆਰਿਆਂ ਨੇ ਬਹੁਤ। ਦੇਖੋ ਗੱਲਾਂ ਕਿੰਨੇ ਮੋਰਚੇ ਲੱਗੇ
ਜੀ,
ਪਰ ਮੋਰਚੇ ਬਹੁਤੇ ਵਿਕੇ ਹੈ
ਜੀ।
ਸਿੱਧੇ ਤੌਰ ਤੇ। ਬਰਗਾੜੀ ਮੋਰਚਾ ਵਿਕਿਆ, Congress ਸਰਕਾਰ ਨੇ ਖਰੀਦਿਆ।
ਜੀ।
ਸਾਰਿਆਂ ਨੂੰ ਪਤਾ ਹੈ, ਅੱਜ ਬਾਬਾ ਗੁਰਬਖਸ਼ ਸਿੰਘ ਨੇ ਮੋਰਚਾ ਸਟਾਰਟ ਕਰਿਆ ਸੀ। ਉਸ ਬੰਦੇ ਨੂੰ ਇਹਨਾਂ ਨੇ ਤਾਰਪੀਡੋ ਕਰਕੇ ਉਹਨੂੰ ਬਦਨਾਮ ਕੀਤਾ, ਉਹਨੂੰ ਫਿਰ ਟੈਂਕੀ ਤੋਂ ਚੜ੍ਹ ਕੇ ਵਿਚਾਰੇ ਨੂੰ ਆਪਣੀ ਜਾਨ ਗਵਾਉਣੀ ਪਈ। ਬਾਪੂ ਸੂਰਤ ਸਿੰਘ ਨੇ ਕਿੰਨਾ ਲੰਮਾ ਸੰਘਰਸ਼ ਕੀਤਾ ਬਾਈ ਜੀ।
ਜੀ।
ਉਹਨਾਂ ਦਾ ਸਰੀਰ ਪਿੰਜਰ ਬਣ ਗਿਆ ਸੀ, ਪਰ ਸਾਡੇ ਵੱਡੇ ਪੰਥਕਾਂ ਨੇ ਉਹਦਾ ਵੀ ਸਾਥ ਨਹੀਂ ਦਿੱਤਾ। ਲਾਸਟ ਉਹਦੀ ਭੁੱਖ ਹੜਤਾਲ ਤੁੜਵਾ ਕੇ ਉਹਨੂੰ ਅਮਰੀਕਾ ਭੇਜਤਾ।
ਜੀ।
ਉਹ ਜੁਝਾਰੂ ਸਾਡਾ ਬਾਪੂ ਸੂਰਤ ਸਿੰਘ, ਉਹ ਆਪਣੀ ਜਾਨ ਗਵਾ ਚੁੱਕੇ ਨੇ, ਪਰ ਨਾ ਉਹਨਾਂ ਨੂੰ ਸ਼ਹੀਦਾਂ ਦੀ ਲਾਈਨ ਚ ਆਉਣ ਦਿੱਤਾ, ਕਿਉਂਕਿ ਮੋਰਚਾ ਉਹਨਾਂ ਦਾ ਸਮਾਪਤ ਕਰਾਤਾ ਇਹਨਾਂ ਨੇ ਭੁੱਖ ਹੜਤਾਲ ਤੁੜਵਾ ਕੇ।
ਜੀ।
ਮੈਂ ਹਰ ਇੱਕ ਚੀਜ਼ ਨੂੰ ਬਾਚ ਕੇ ਬਾਈ ਜੀ, ਕਿਉਂਕਿ ਮੈਂ ਸਾਰੇ ਮੋਰਚਿਆਂ ਵਿੱਚ ਜਾਂਦਾ ਹੁੰਦਾ ਸੀ, ਮੈਂ ਹਰ ਇੱਕ ਚੀਜ਼ ਨੂੰ ਬਾਚ ਕੇ ਇਸ ਟਾਵਰ ਤੇ ਗੁਰੂ ਸਾਹਿਬ ਨੇ ਮੈਨੂੰ ਬਿਠਾਇਆ ਵੀ ਉੱਚੀ ਜਗ੍ਹਾ ਬੈਠ ਜਿੱਥੇ ਤੇਰੇ ਕੋਲ ਕੋਈ ਪਹੁੰਚ ਨਾ ਸਕੇ।
ਜੀ।
ਇੱਥੇ ਨਾ ਤਾਂ ਮੇਰੇ ਕੋਲ ਟੌਟ ਆ ਸਕਦੇ ਨੇ, ਠੀਕ ਹੈ ਨਾ ਜੀ?
ਜੀ।
ਬਹੁਤੇ ਸਾਡੇ ਸਿੱਖ ਕੌਮ ਦੇ ਸਾਬਤ ਸੂਰਤ ਗਾਤਰੇ ਪਾ ਕੇ ਟੌਟ ਬਣੇ ਹੋਏ ਨੇ ਸਰਕਾਰ ਦੇ, ਜਿਹੜੇ ਮੋਰਚਿਆਂ ਨੂੰ ਪਹਿਲਾਂ ਬਦਨਾਮ ਕਰਦੇ ਆ, ਫਿਰ ਉਹਨਾਂ ਨੂੰ ਇੰਨਾ ਕੁ ਨਿਰਾਸ਼ਤਾ ਵੱਲ ਲੈ ਜਾਂਦੇ ਨੇ ਵੀ ਉਹ ਜਾਂ ਟੁੱਟ ਜਾਣ ਜਾਂ ਵਿਕ ਜਾਣ ਜਾਂ ਮੈਦਾਨ ਛੱਡ ਕੇ ਭੱਜ ਜਾਣ।
ਜੀ।
ਤਾਂ ਇੱਥੇ ਮੇਰੇ ਤੇ ਵੀ ਸਾਰਾ ਕੁਝ ਅਪਣਾਇਆ।
ਸਰਕਾਰ ਨੇ ਮੋਰਚੇ ਦੇ ਵਿੱਚ ਟੌਟ ਭੇਜ ਭੇਜ ਕੇ ਬਹੁਤ ਮੋਰਚੇ ਨੂੰ ਨਿਚਲੇ ਪੱਧਰ ਤੇ ਲੈ ਕੇ ਗਏ ਨੇ ਉਹ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਬੇਦਾਗ ਮੋਰਚਾ ਉਰੇ ਤੱਕ ਲੈ ਕੇ ਆਂਦਾ।
ਜੀ।
1 ਰੁਪਈਆ ਬਾਈ ਜੀ ਕਦੇ ਕਿਸੇ ਤੋਂ ਇਕੱਠਾ ਨਹੀਂ ਕੀਤਾ। ਬਥੇਰੇ NRI ਭਰਾਵਾਂ ਦੇ ਫੋਨ ਆਏ ਵੀ ਖਾਲਸਾ ਜੀ ਮਾਇਆ ਦੀ ਸੇਵਾ ਦੱਸੋ। ਮਾਂ ਭਾਈ ਮਾਇਆ ਨਹੀਂ ਚਾਹੀਦੀ, ਸਾਡੀ ਹੱਦ ਹੈ, ਸਾਡੀ ਹੱਦ ਬੰਦੀ ਹੈ।
ਜੀ
20,000 30,000 ਤੋਂ ਵੱਧ ਅਸੀਂ ਮੋਰਚੇ ਦੇ ਵਿੱਚ ਪੈਸਾ ਨਹੀਂ ਇਕੱਠਾ ਹੋਣ ਦਿੰਦੇ।
ਜੀ। ਸੋ ਖਾਲਸਾ ਜੀ, ਪੰਜਾਬ ਦੇ ਵਿੱਚ ਵੀ ਕਈ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਤੁਹਾਡਾ ਉਹਨਾਂ ਦਾ ਰਾਬਤਾ ਹੁੰਦਾ, ਤੁਹਾਨੂੰ ਸਹਿਯੋਗ ਮਿਲਦਾ ਉਹਨਾਂ ਜਥੇਬੰਦੀਆਂ ਦੇ ਵੀ ਤੁਹਾਡੇ ਨਾਲ ਹੈ ਖਾਲਸਾ ਜੀ?
ਬਾਈ ਜੀ ਮੈਂ ਸਾਰਿਆਂ ਨੂੰ ਜ਼ੋਰ ਲਾ ਲਿਆ ਫੋਨ ਕਰ ਕਰਕੇ, ਹੱਥ ਜੋੜ ਜੋੜ ਕੇ, ਪਰ ਦੋ ਮੂੰਹੇ ਨੇ ਬਾਈ ਜੀ, ਦੋ ਮੂੰਹੇ।
ਜੀ,
ਦਿਖਾਵਾ ਕੁਛ ਹੋਰ, ਅੰਦਰ ਮੈਲ ਦੇ ਭਰੇ ਪਏ ਆ।
ਜੀ।
ਉਹ ਚਾਹੁੰਦੇ ਨਹੀਂ ਵੀ ਇਹ ਕਾਨੂੰਨ ਬਣੇ ਤੇ ਇਹ ਮੋਰਚਾ ਫਤਿਹ ਹੋਵੇ।
ਜੀ।
ਰਾਮ ਸਿੰਘ ਰਾਣਿਆ ਗੋਲਡਨ ਹੱਟ ਵਾਲਾ
ਜੀ,
ਉਹਨਾਂ ਨੂੰ ਫੋਨ ਕੀਤਾ ਮੈਂ ਕਰੀਬ ਕਰੀਬ 22 ਸਤੰਬਰ ਨੂੰ, ਤਾਂ ਉਸ ਬੰਦੇ ਨੇ ਮੇਰੇ ਨਾਲ ਕਸਮ ਲਈ ਵੀ ਹੁਣ ਮੈਂ ਮਰਦਾ ਮਰ ਜੂੰਗਾ, ਡਟ ਕੇ ਤੁਹਾਡੇ ਨਾਲ ਖੜੂੰਗਾ। ਬਾਈ ਜੀ ਅੱਜ ਉਹ ਬੰਦਾ 1 ਜਨਵਰੀ 2026 ਤੋਂ ਸਮਾਣਾ ਮੋਰਚੇ ਚੋਂ ਬਹੀਰ ਲੈ ਕੇ ਨਿਕਲੇ ਹੋਏ ਨੇ ਸਾਰੇ guru ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ।
ਜੀ ਜੀ,
ਇਹ ਬਹੀਰ 1 ਤਰੀਕ ਤੋਂ ਉਰੋਂ ਸਮਾਣੇ ਤੋਂ ਤੁਰੀ ਸੀ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੁਣ ਇਹ ਲੁਧਿਆਣੇ ਵੱਲ ਪਹੁੰਚੀ ਹੋਈ ਹੈ। ਤਾਂ ਰਾਮ ਸਿੰਘ ਰਾਣਾ ਡਟ ਕੇ ਨਾਲ ਖੜਿਆ ਬਾਈ ਜੀ। ਜਿਹੜੇ ਸਾਡੇ ਮੋਰਚੇ ਦੇ ਸੇਵਾਦਾਰ ਨੇ ਉਹ ਉਹਨਾਂ ਦੇ ਨਾਲ ਨੇ, ਗੁਰਪ੍ਰੀਤ ਸਿੰਘ ਟਹਿਲ ਸੇਵਾ ਵਾਲਾ, ਤਲਵਿੰਦਰ ਸਿੰਘ ਔਲਖ ਤੇ ਹੋਰ ਬਹੁਤੇ।
ਜੀ
ਪਰ ਕਈ ਬੰਦੇ ਕੀ ਕਰਦੇ ਆ, ਦਿਖਾਵਾ ਬਹੁਤ ਕਰਦੇ ਆ। ਸਾਡੇ ਦਿਖਾਵੇ ਵਾਲੇ ਤੋਂ ਮੈਨੂੰ ਬਹੁਤ ਨਫ਼ਰਤ ਹੈ ਜਿਹੜੇ ਸੱਚੇ ਮਨ ਨਾਲ ਆਪਦੀ ਸੇਵਾ ਭਾਵਨਾ ਨਾਲ ਨਹੀਂ ਆ ਰਹੇ।
ਜੀ, ਜੀ। ਸੋ ਖਾਲਸਾ ਜੀ, ਜਿੱਦਾਂ ਕਿ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ SIT ਬਣਾਈ ਗਈ ਸੀ ਤੇ ਦੋ ਦੋਸ਼ੀਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲੱਗਦਾ ਵੀ ਸਰਕਾਰ ਜਿਸ ਹਿਸਾਬ ਦੇ ਨਾਲ ਚੱਲ ਰਹੀ ਹੈ ਵੀ ਇਨਸਾਫ ਜ਼ਰੂਰ ਦਵਾਵੇਗੀ ਜੀ?
ਦੇਖੋ ਬਾਈ ਜੀ, ਇਨਸਾਫ ਜ਼ਰੂਰੀ ਹੈ ਹੋਣਾ। ਮੈਂ ਤਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਭਾਈ 328 ਸਰੂਪਾਂ ਦਾ ਵੀ ਇਨਸਾਫ ਹੋਵੇ ਉਹਨਾਂ ਦੇ ਅਸਲ ਦੋਸ਼ੀ ਕੱਢੇ ਜਾਣ।
ਜੀ,
ਤੇ ਅਗਲੀ ਗੱਲ, guru ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਕੁਰਾਨ ਦੀ ਵੀ ਬੇਅਦਬੀ ਹੋਈ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਠੀਕ ਹੈ ਜੀ, ਇਹ ਬਿੱਲ ਬਣਨਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ, ਪਵਿੱਤਰ ਕੁਰਾਨ, ਪਵਿੱਤਰ ਬਾਈਬਲ, ਪਵਿੱਤਰ ਗੀਤਾ ਤੇ ਹੋਰ ਧਾਰਮਿਕ ਗ੍ਰੰਥ। ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਬਾਈ ਜੀ ਨਾ ਹੋਵੇ। ਘੱਟ ਤੋਂ ਘੱਟ ਰਾਜਨੀਤੀ ਦੀ ਭੇਟ ਧਰਮ ਤਾਂ ਨਾ ਚੜਨ, ਧਰਮ ਦੀ ਰਾਜਨੀਤੀ ਤਾਂ ਨਾ ਕਰੀ ਜਾਵੇ ਨਾ
ਜੀ,
ਵੀ ਅਸੀਂ ਬੇਅਦਬੀ ਤੇ ਆਹ ਕਰਾਂਗੇ, ਅਸੀਂ ਬੇਅਦਬੀ ਤੇ ਆਹ ਕਰਾਂਗੇ। ਹੱਥ ਜੋੜ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ, ਭਾਈ ਜੱਸ ਖੱਟ ਲਓ, ਉਸ ਪਰਮੇਸ਼ਰ ਤੋਂ ਥਾਪੜਾ ਲੈ ਲਓ, ਇੱਕ ਸਖਤ ਕਾਨੂੰਨ ਬਣਾ ਕੇ ਸ਼ਾਬਾਸ਼ੇ ਲੈ ਲਓ
ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।